ਮੇਨ ਮਕਸਦ?
ਸਭ ਤੋਂ ਪਹਿਲਾਂ ਤਾਂ ਆਪ ਸਭ ਪੱਤਰਕਾਰ ਦੋਸਤਾਂ ਦਾ ਅਸੀਂ ਐਸਕੇਐਮ ਨਾਨ ਪੋਲੀਟੀਕਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਦੇ ਸ਼ੁਕਰਗੁਜ਼ਾਰ ਹਾਂ। ਆਪ ਸਭ ਪੱਤਰਕਾਰਾਂ ਦੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਛੋਟੀ ਜਿਹੀ ਕਾਲ ਦੇ ਉੱਤੇ ਸਾਡੇ ਮੈਸੇਜ ਨੂੰ, ਸਾਡੀ ਗੱਲ ਨੂੰ ਦੁਨੀਆ ਦੇ ਵਿੱਚ ਲਿਜਾਣ ਦੇ ਲਈ ਇੱਥੇ ਪਹੁੰਚੇ ਹੋ, ਇਸ ਲਈ ਸਾਰਿਆਂ ਦਾ ਧੰਨਵਾਦ ਤੁਹਾਡਾ, ਸ਼ੁਕਰੀਆ। ਅੱਜ ਸਾਡਾ ਇੱਥੇ ਆ ਕੇ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਪਰਪਸ ਹੈ, ਉਹ ਇਹ ਆ ਕਿ ਤੁਸੀਂ ਦੇਖ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕਾਂ ਦੇ ਉੱਪਰ ਸਾਡੀ ਪੰਜਾਬ ਸਰਕਾਰ, ਜਿਹੜੀ ਕਦੇ ਕਿਹਾ ਕਰਦੀ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹੋਏਗੀ, ਇਹ ਸੱਥਾਂ 'ਚੋਂ ਚੱਲੇਗੀ, ਇਹਨੂੰ ਲੋਕ ਚਲਾਉਣਗੇ, ਇਹ ਜਨਤਾ ਦੀ ਰਾਏ ਨਾਲ ਕੰਮ ਕਰੇਗੀ, ਇਹ ਕਹਿਣ ਵਾਲਿਆਂ ਨੇ ਅੱਜ ਲੋਕਾਂ ਦੀ ਆਵਾਜ਼ ਸੁਣਨੀ ਬੰਦ ਕਰ ਦਿੱਤੀ ਹੈ ਤੇ ਜੇ ਕੋਈ ਆਵਾਜ਼ ਚੱਕਦਾ ਹੈ ਤਾਂ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ ਸ਼ੁਰੂ ਕੀਤਾ ਹੋਇਆ ਹੈ। ਇਸ ਤੋਂ ਵੀ ਅੱਗੇ ਮੈਂ ਗੱਲ ਕਹਾਂ ਕਿ ਜਿਹੜੀਆਂ ਗੱਲਾਂ ਦਾ ਕਦੇ ਸਾਡਾ ਮੁੱਖ ਮੰਤਰੀ ਜਿਸ ਵੇਲੇ ਸੱਤਾ ਤੋਂ ਬਾਹਰ ਸਨ, ਉਸ ਵੇਲੇ ਜਿਹੜੀਆਂ ਗੱਲਾਂ ਆਪਦੇ ਮੂੰਹੋਂ ਬੋਲਦੇ ਰਹੇ ਨੇ, ਦੂਸਰਿਆਂ ਨੂੰ ਟਾਰਗੇਟ ਕਰਦੇ ਰਹੇ ਨੇ, ਦੂਸਰੀਆਂ ਪੋਲੀਟੀਕਲ ਪਾਰਟੀਆਂ ਨੂੰ, ਤੇ ਉਦੋਂ ਐਂ ਲੱਗਦਾ ਸੀਗਾ ਕਿ ਬਹੁਤ ਵਧੀਆ ਗੱਲ ਕਰ ਰਹੇ ਨੇ ਮਾਨ ਸਾਹਿਬ, ਕਿਉਂਕਿ ਲੋਕ ਇਹਨਾਂ ਧੱਕੇਸ਼ਾਹੀਆਂ ਤੋਂ ਬੜੇ ਦੁਖੀ ਸੀ। ਔਰ ਜਿਸ ਵੇਲੇ ਸੱਤਾ ਦੇ ਵਿੱਚ ਆ ਗਏ ਤਾਂ ਮੇਰਾ ਖਿਆਲ ਹੈ ਉਹਨਾਂ ਨਾਲੋਂ ਵੀ ਦੋ ਕਦਮ ਅੱਗੇ ਵੱਧ ਕੇ ਚੱਲਣੇ ਸ਼ੁਰੂ ਹੋ ਗਏ। ਚਾਹੇ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਦੀ ਗੱਲ ਹੋਵੇ, ਚਾਹੇ ਆਵਾਜ਼ ਚੁੱਕਣ, ਸੱਚ ਦੀ ਆਵਾਜ਼ ਚੁੱਕਣ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਗੱਲ ਹੋਵੇ। ਜਿਵੇਂ ਮੈਂ ਅੱਜ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਜ਼ਿਆਦਾ ਫੋਕਸ ਰੱਖਾਂਗੇ ਅਸੀਂ ਕਿ ਦੋਸਤੋ, ਬਠਿੰਡੇ ਡਿਸਟ੍ਰਿਕਟ ਦੀ ਇੱਕ ਮੰਡੀ ਹੈ ਮੌੜ ਮੰਡੀ। ਉਸ ਮੌੜ ਮੰਡੀ ਦਾ ਗੰਦਾ ਪਾਣੀ, ਸੀਵਰੇਜ ਦਾ ਪਾਣੀ ਕੱਢ ਕੇ ਗੰਦੇ ਨਾਲੇ ਦੇ ਵਿੱਚ, ਸੇਮ ਨਾਲੇ ਦੇ ਵਿੱਚ ਪਾਉਣ ਦੀ ਪ੍ਰਪੋਜ਼ਲ ਬਣੀ ਹੋਈ ਹੈ। ਉਹ ਬਿਲਕੁਲ ਜਿਹੜੀ ਮੌੜਾਂ ਤੋਂ ਬਠਿੰਡੇ ਨੂੰ ਸੜਕ ਆਉਂਦੀ ਹੈ, ਉਹ ਸੜਕ ਦੇ ਨਾਲ ਨਾਲ ਲੈ ਕੇ ਜਾਣ ਦੀ ਪ੍ਰਪੋਜ਼ਲ ਬਣੀ ਹੋਈ ਹੈ। ਲੇਕਿਨ ਰੇਲਵੇ ਡਿਪਾਰਟਮੈਂਟ ਨੇ ਸਿਰਫ ਇਹ ਗੱਲ ਕਹੀ ਹੈ ਅੱਗੋਂ ਕਿ ਸਾਡੀ ਰੇਲਵੇ ਲਾਈਨ ਦੇ ਹੇਠ ਦੀ ਜਿੱਥੋਂ ਦੀ ਤੁਸੀਂ ਇਹ ਪਾਈਪਾਂ ਲੰਘਾਉਣੀਆਂ ਹੈ, ਉਹ ਤੁਹਾਡਾ ਪ੍ਰੋਜੈਕਟ ਆ, ਅਸੀਂ ਕੰਪਲੀਟ ਕਰਕੇ ਦੇਵਾਂਗੇ ਤਾਂ ਕਿ ਸਾਡੀ ਰੇਲਵੇ ਲਾਈਨ ਨੂੰ ਕਿਸੇ ਤਰ੍ਹਾਂ ਦਾ ਕੱਚਾ ਕੰਮ ਨਾ ਰਹਿ ਜਾਏ, ਨੁਕਸਾਨ ਨਾ ਹੋਵੇ, ਔਰ ਉਹਦਾ ਬਜਟ ਅਸੀਂ ਤੁਹਾਨੂੰ ਮਤਲਬ ਦੱਸਾਂਗੇ ਤੇ ਉਹਦੇ ਮੁਤਾਬਕ ਉਹ ਬਣ ਜਾਏਗੀ। ਉਹਨਾਂ ਨੇ ਮਨ੍ਹਾ ਨਹੀਂ ਕੀਤਾ ਗਾ ਕਿ ਅਸੀਂ ਲੰਘਣ ਨਹੀਂ ਦੇਣਾ। ਉਹਨਾਂ ਨੂੰ ਅਲਾਊ ਕੀਤਾ ਕਿ ਲੰਘਾਓ ਪਾਣੀ ਤੁਸੀਂ, ਲੇਕਿਨ ਲੰਘਾਵਾਂਗੇ ਅਸੀਂ ਆਪਦੇ ਪੂਰੇ ਪ੍ਰੋਪਰ ਸਿਸਟਮ ਦੇ ਨਾਲ। ਹੁਣ ਉੱਥੇ ਸਰਕਾਰ ਨੇ ਕੀ ਕੀਤਾ, ਉੱਥੋਂ ਪਿੱਛੋਂ ਹੀ ਮੋੜ ਕੇ ਕਿ ਉਧਰ ਨਾ ਜਾਈਏ, ਉਧਰ ਵੱਧ ਚਾਰ ਪੈਸੇ ਖਰਚ ਆ ਸਕਦੇ, ਜਾਂ ਮੈਂ ਇਹ ਕਹਾਂ ਉਸ ਇਲਾਕੇ ਦਾ, ਉਸ ਖਿੱਤੇ ਦਾ ਐਮਐਲਏ, ਜਿਨ੍ਹਾਂ ਨੇ ਪੋਲੀਟੀਕਲੀ ਗੇਮ ਖੇਡਦਿਆਂ ਲੋਕਾਂ ਨੂੰ ਲਤਾੜਨ ਦੀ ਕੋਸ਼ਿਸ਼ ਕੀਤੀ ਹੈ, ਕਸੋਖਾਨਾ ਪਿੰਡ ਪੈਂਦਾ ਉੱਥੇ, ਉਸ ਪਿੰਡ ਦੇ ਵਿੱਚੋਂ ਦੀ ਗੰਦੇ ਨਾਲੇ ਦਾ ਪਾਣੀ ਲਿਜਾਣ ਦੀ ਪ੍ਰਪੋਜ਼ਲ ਬਣਾਤੀ। ਔਰ ਉਹ ਜਿੱਥੋਂ ਦੀ ਜਾ ਰਿਹਾ ਹੈ, ਲੋਕਾਂ ਦੀ ਵਸੋਂ ਆ ਦੋਨੋਂ ਪਾਸੇ, ਵਸੋਂ ਦੇ ਵਿੱਚ ਦੀ ਗੰਦਾ ਪਾਣੀ ਲੈ ਕੇ ਜਾਣਾ, ਆਪਾਂ ਸਾਰੇ ਸਮਝਦੇ ਹਾਂ, ਬਣਦਾ ਤੇ ਇਹ ਹੈ ਕਿ ਗੰਦਾ ਪਾਣੀ ਕੱਢ ਕੇ ਬਾਹਰ ਲੈ ਕੇ ਜਾਣਾ ਹੈ ਤਾਂ ਕਿ ਲੋਕ ਸੁੱਖ ਦਾ ਸਾਹ ਲੈ ਸਕਣ। ਹੁਣ ਉੱਥੇ ਜਿੱਥੇ ਵੀ ਕਿਤੇ ਉਹ ਪਾਈਪ ਲੀਕ ਹੋ ਸਕਦੀ ਹੈ ਤਾਂ ਕੁਦਰਤੀ ਗੱਲ ਹੈ, ਔਰ ਉਹ ਗੰਦੇ ਪਾਣੀ ਦੀ ਪਾਈਪ ਲੀਕ ਹੋਏਗੀ ਤਾਂ ਲੋਕਾਂ ਦਾ ਜਿਉਣਾ ਦੁੱਭਰ ਹੋਏਗਾ, ਲੋਕਾਂ ਦੀ ਜ਼ਿੰਦਗੀ ਨਰਕ ਬਣੇਗੀ। ਔਰ ਇਹ ਸਾਰੀ ਗੱਲਬਾਤ ਨੂੰ ਲੈ ਕੇ ਉੱਥੇ ਲੋਕਾਂ ਨੇ ਆਵਾਜ਼ ਚੁੱਕੀ, ਲੋਕਾਂ ਨੇ ਉਹਦੇ ਖਿਲਾਫ ਇੱਕ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਔਰ ਗੁਹਾਰ ਲਾਈ ਕਿ ਸਾਡੀ ਮਦਦ ਕੀਤੀ ਜਾਏ। ਜਦੋਂ ਉਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਜਥੇਬੰਦੀਆਂ ਨੇ ਉਹਨਾਂ ਦੀ ਮਦਦ ਕੀਤੀ, ਬੀਕੇਯੂ ਏਕਤਾ ਸਿੱਧੂਪੁਰ ਉੱਥੇ ਗਈ ਹੈ, ਤਾਂ ਉਸ ਵੇਲੇ ਸਾਡੇ ਆਗੂ ਬਲਦੇਵ ਸਿੰਘ ਸੰਦੋਹਾ ਸਾਹਿਬ ਅਤੇ ਉਹਨਾਂ ਦੇ ਨਾਲ ਹੋਰ ਸਾਥੀ ਲਗਭਗ 61 62 ਆਗੂ ਇੱਥੇ ਉੱਥੋਂ ਗ੍ਰਿਫਤਾਰ ਕਰਕੇ ਤੇ ਮੁਕਤਸਰ ਦੀ ਜੇਲ੍ਹ ਦੇ ਵਿੱਚ ਲਿਆ ਕੇ ਬੰਦ ਕਰਤੇ। ਔਰ ਉਸ ਤੋਂ ਬਾਅਦ ਪ੍ਰੋਟੈਸਟ ਜਾਰੀ ਹੈ, ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ। ਗੱਲਬਾਤ ਦੇ ਦੌਰ ਦੇ ਵਿੱਚ ਗੱਲ ਇਹ ਨਿਕਲ ਕੇ ਆ ਗਈ ਕਿ ਇਹਨੂੰ ਇੱਕ ਪਾਸੇ ਦੀ ਕੱਢ ਦਿਓ, ਪਿੰਡ ਨੂੰ ਕੋਈ ਇਤਰਾਜ਼ ਨਹੀਂ, ਪਿੰਡ ਜ਼ਮੀਨ ਵੀ ਜਿੱਥੋਂ ਦੀ ਬਣਦੀ ਹੈ ਦੇ ਦੇਗਾ। ਹੁਣ ਸਵਾਲ ਸਮਝਣ ਵਾਲਾ ਇੱਥੇ ਬੜਾ ਇੰਪੋਰਟੈਂਟ ਇਹ ਹੈ ਕਿ ਜੋ ਇਹ ਰੁਕਿਆ ਕਿਉਂ? ਜਦੋਂ ਪਿੰਡ ਸਾਰਾ ਸਹਿਮਤ ਹੋ ਗਿਆ ਕਿ ਬਾਹਰ ਦੀ ਲੈ ਜਾਓ, ਪਿੰਡ ਦੀ ਪੰਚਾਇਤ ਨੇ ਕਹਿਤਾ ਵੀ ਅਸੀਂ ਜ਼ਮੀਨ ਦੇ ਦਿੰਨੇ ਆ, ਤਾਂ ਉੱਥੇ ਦੋ ਆਦਮੀ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਐਮਐਲਏ ਸੁਖਬੀਰ ਦੇ ਸਮਰਥਕ ਨੇ, ਉਹ ਦੋ ਆਦਮੀਆਂ ਨੂੰ ਐਮਐਲਏ ਨੇ ਉਂਗਲ ਲਾ ਕੇ ਉਹਦੇ ਐਮਐਲਏ ਦੇ ਇਸ਼ਾਰੇ ਤੇ ਉਹਨਾਂ ਨੇ ਅੱਗੋਂ ਮਤਲਬ ਪਾਈਪਲਾਈਨ ਲੰਘਣ ਤੋਂ ਰੋਕ ਲਾਤੀ ਕਿ ਅਸੀਂ ਨਹੀਂ ਦੇਣਾ। ਪੰਚਾਇਤ ਨੇ ਇਹ ਵੀ ਕਹਿਤਾ ਕਿ ਪਹਿਲਾਂ ਤਾਂ ਸਰਕਾਰ ਨੇ ਉਹਨਾਂ ਨੂੰ ਕਿਹਾ, ਪ੍ਰਸ਼ਾਸਨ ਨੇ, ਕਿ ਤੁਹਾਡਾ ਮੁਆਵਜ਼ਾ ਦੇਵਾਂਗੇ। ਪਿੰਡ ਨੇ ਇਹ ਕਹਿਤਾ ਕਿ ਤੁਹਾਡੇ ਨਾਲ ਲੱਗਦੀ ਪੰਚਾਇਤੀ ਜ਼ਮੀਨ ਦੇ ਦਿੰਨੇ ਆ, ਲੇਕਿਨ ਉੱਥੇ ਸਟੈਂਡ ਅੜਿਆ ਰਿਹਾ। ਚਲੋ, ਉਹ ਇੱਕ ਤਰ੍ਹਾਂ ਦੀ ਖੇਡ ਸੀਗੀ, ਪੋਲੀਟੀਕਲੀ ਖੇਡ ਨਹੀਂ, ਮਤਲਬ ਜਦੋਂ ਐਮਐਲਏ ਅਗਲਿਆਂ ਦੇ ਨਾਲ ਖੜਾ ਨਹੀਂ ਉਹਨਾਂ ਨੇ ਲੰਘਣ ਦਿੱਤਾ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਦੇ ਖੇਤ ਵਿੱਚ ਦੀ ਲੰਘਾਓ, ਅਸੀਂ ਕਹਿੰਦੇ ਹਾਂ ਕਿ ਸੜਕ ਦੇ ਨਾਲ ਨਾਲ ਫਿਰ ਤੁਹਾਡੀ ਪਹਿਲਾਂ ਮਤਲਬ ਐਸਟੀਮੇਟ ਪਿਆ, ਪ੍ਰਪੋਜ਼ਲ ਪਈ, ਉਧਰ ਦੀ ਕੱਢ ਕੇ ਲੈ ਜਾਓ, ਕਿਸੇ ਹੋਰ ਪ੍ਰੋਸੈਸ ਦੇ ਰਾਹੀਂ ਪਿੰਡ ਦੇ ਬਾਹਰ ਦੀ ਕੱਢ ਕੇ ਲੈ ਜਾਓ। ਲੇਕਿਨ ਪਿੰਡ ਦੇ ਬਾਹਰ ਦੀ ਕੱਢਣ ਦੀ ਬਜਾਏ ਲੋਕਾਂ ਦੇ ਨਾਲ ਜੋ ਹੋਇਆ ਉਹ ਬੜਾ ਬੁਰਾ ਕੀਤਾ ਜਾ ਰਿਹਾ ਹੈ। ਕੱਲ ਇੱਕ ਬੀਬੀ ਹੈ, ਉਹਨੇ ਸਪਰੇਅ ਪੀਣ ਦੀ ਕੋਸ਼ਿਸ਼ ਕੀਤੀ, ਸ਼ਾਇਦ ਉਹ ਖਬਰਾਂ ਤੁਹਾਡੇ ਤੱਕ ਪਹੁੰਚੀਆਂ ਹੋਣ, ਔਰ ਉਹਨੂੰ ਬੜੀ ਮੁਸ਼ਕਲ ਦੇ ਨਾਲ ਜਿਹੜੇ ਮੌਕੇ ਤੇ ਲੋਕ ਖੜੇ ਸੀਗੇ ਉਹਨਾਂ ਨੇ ਉਹਦੇ ਹੱਥ ਦੇ ਵਿੱਚੋਂ ਸਪਰੇਅ ਖੋਹੀ ਹੈ ਤੇ ਬਚਾਉਣ ਦਾ ਯਤਨ ਕੀਤਾ। ਉਹ ਬਚਾ ਲਈ ਕੇ ਨਾ, ਵਾਹਿਗੁਰੂ ਕਿਰਪਾ ਕਰੇ ਉਹਨੂੰ ਕੋਈ ਜ਼ਿਆਦਾ ਨੁਕਸਾਨ ਨਾ ਹੋਇਆ ਹੋਵੇ। ਔਰ ਉਸ ਵੇਲੇ ਲੋਕਾਂ ਦੀ ਮਦਦ ਦੇ ਲਈ ਪਹੁੰਚੇ ਹੋਏ ਲੋਕ ਤੇ ਪਿੰਡ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਡੀ ਜਥੇਬੰਦੀ ਦੇ ਆਗੂ ਕਾਕਾ ਸਿੰਘ ਕੋਟੜਾ ਉੱਥੇ ਅਗਵਾਈ ਕਰ ਰਹੇ ਨੇ, ਉਹ ਸੰਭਾਲ ਰਹੇ ਨੇ ਸਾਰੀਆਂ ਪਰਿਸਥਿਤੀਆਂ ਨੂੰ, ਸਥਿਤੀਆਂ ਨੂੰ। ਔਰ ਉੱਥੋਂ ਕਾਕਾ ਸਿੰਘ ਕੋਟੜਾ ਨੂੰ ਜਿਸ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਬਿਲਕੁਲ ਅਣਮਨੁੱਖੀ ਵਿਵਹਾਰ ਕਰਕੇ, ਲੋਕਾਂ ਨੂੰ ਘਰਾਂ ਦੇ ਵਿੱਚ ਕੁੱਟ ਕੇ ਬੰਦ ਕਰਕੇ ਤੇ ਬਾਹਰੋਂ ਲੌਕ ਲਾ ਕੇ ਫਿਰ ਉਹ ਪਾਈਪਲਾਈਨ ਦਾ ਕੰਮ ਚੱਲ ਰਿਹਾ ਹੈ। ਇਹਨੂੰ ਕੀ ਕਹਾਂਗੇ?
ਕੀ ਇਹ ਜਿਹੜੀਆਂ ਗੱਲਾਂ ਭਗਵੰਤ ਮਾਨ ਕਹਿੰਦਾ ਰਿਹਾ, ਉਹ ਹੋ ਰਹੀਆਂ ਨੇ ਜਾਂ ਬਿਲਕੁਲ ਇਹਦੇ ਉਲਟ ਪਹਿਲਿਆਂ ਨਾਲੋਂ ਵੀ ਵੱਧ ਜ਼ਬਰ ਕੀਤਾ ਜਾ ਰਿਹਾ ਲੋਕਾਂ ਦੇ ਉੱਤੇ? ਤੋ ਉਸ ਗੱਲ ਦੇ ਵਿੱਚੋਂ ਮੈਂ ਤੁਹਾਨੂੰ ਇੱਥੇ ਤਕਲੀਫ ਇਸ ਲਈ ਦਿੱਤੀ ਆ ਪਿਆਰਿਓ ਕਿ ਮੁਕਤਸਰ ਜੇਲ੍ਹ ਦੇ ਵਿੱਚ ਜਿਹੜੇ ਸਾਡੇ ਕਿਸਾਨ ਬੈਠੇ ਨੇ, ਉਹਨਾਂ ਦੇ ਵਿੱਚੋਂ ਸੱਤ ਕਿਸਾਨ ਸਮੇਤ ਬਲਦੇਵ